ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਸਰਦਾਰ ਸੁਬੇਗ ਸਿੰਘ ਤੇ ਉਹਨਾਂ ਦੇ ਬੱਚੇ ਸ਼ਾਹਬਾਜ਼ ਸਿੰਘ ਦੀ, ਜਿਨ੍ਹਾਂ ਨੇ ਜ਼ਾਲਮ ਹਕੂਮਤ ਦੇ ਵਿਰੁੱਧ ਸਿਰ ਨਾ ਝੁਕਾਉਂਦੇ ਹੋਏ ਸ਼ਹਾਦਤ ਦਾ ਜਾਮ ਪੀਤਾ। ਸਰਦਾਰ ਸੁਬੇਗ ਸਿੰਘ ਦਾ ਜਨਮ ਲਾਹੌਰ ਸੂਬੇ ਦੇ ਪਿੰਡ ਝੰਬਰ ਵਿੱਚ ਹੋਇਆ। ਆਪ ਜੀ ਬੜੇ ਹੀ ਸਿਆਣੇ, ਸੂਝਵਾਨ, ਵਪਾਰੀ, ਠੇਕੇਦਾਰ ਤੇ ਮਿਲਣਸਾਰ ਸਨ। ਆਪ ਜੀ ਦਾ ਇੱਕ ਪੁੱਤਰ ਸੀ ਜਿਸ ਦਾ ਨਾਮ ਸ਼ਾਹਬਾਜ਼ ਸਿੰਘ ਸੀ। ਭਾਈ ਸੁਬੇਗ ਸਿੰਘ ਫਾਰਸੀ ਅਤੇ ਅਰਬੀ ਭਾਸ਼ਾ ਤੋਂ ਚੰਗੀ ਤਰ੍ਹਾਂ ਜਾਣੂ ਸਨ। ਆਪ ਜੀ ਦੇ ਇਹਨਾਂ ਗੁਣਾਂ ਕਰਕੇ ਇਲਾਕੇ ਵਿੱਚ ਆਪ ਜੀ ਦਾ ਬੇਹੱਦ ਸਤਿਕਾਰ ਸੀ ਤੇ ਇੱਥੋਂ ਤੱਕ ਮੰਨੀ ਹੋਈ ਸ਼ਖਸੀਅਤ ਸਨ ਕਿ ਜ਼ਕਰੀਆ ਖਾਨ ਵਰਗੇ ਜ਼ਾਲਮ ਗਵਰਨਰ ਨੇ ਵੀ ਆਪ ਨੂੰ ਸਿੱਖ ਹੋਣ ਦੇ ਬਾਵਜੂਦ ਨੇੜੇ ਰੱਖਿਆ ਤੇ ਕੁਝ ਸਮੇਂ ਲਾਹੌਰ ਦਾ ਕੋਤਵਾਲ ਵੀ ਲਾਈ ਰੱਖਿਆ। ਇੱਕ ਸਿੱਖ ਦਾ ਉਸ ਸਮੇਂ ਸਰਕਾਰੀ ਅਹੁਦੇ ਤੇ ਲੱਗਣਾ ਇੱਕ ਬਹੁਤ ਵੱਡੀ ਗੱਲ ਸੀ। ਆਪ ਜੀ ਦੀ ਇਮਾਨਦਾਰੀ ਕਰਕੇ ਲਾਹੌਰ ਦੇ ਹਾਕਮ ਆਪ ਦਾ ਬਹੁਤ ਸਤਿਕਾਰ ਕਰਦੇ ਸਨ। 1726 ਈਸਵੀ ਵਿੱਚ ਜਦ ਆਪਣੇ ਪਿਓ ਦੀ ਥਾਂ ਜ਼ਕਰੀਆ ਖਾਨ ਲਾਹੌਰ ਦਾ ਗਵਰਨਰ ਬਣ ਕੇ ਆਇਆ ਤਾਂ ਉਸ ਨੇ ਸਰਦਾਰ ਸੁਬੇਗ ਸਿੰਘ ਦੇ ਨਾਲ ਗੱਲਬਾਤ ਕੀਤੀ ਤੇ ਉਸ ਨੂੰ ਮਿਲਣ ਤੋਂ ਬਾਅਦ ਜ਼ਕਰੀਆ ਖਾਨ ਨੇ ਸੋਚਿਆ ਕਿ ਇਹ ਇਨਸਾਨ ਕਿਸੇ ਸਮੇਂ ਬਹੁਤ ਕੰਮ ਦੇ ਸਕਦਾ ਹੈ। ਇਸ ਲਈ ਉਸ ਨੇ ਆਪਣੇ ਸਾਰੇ ਅਧਿਕਾਰੀਆਂ ਨੂੰ ਸਰਦਾਰ ਸੁਬੇਗ ਸਿੰਘ ਨਾਲ ਚੰਗੇ ਸੰਬੰਧ ਬਣਾਏ ਰੱਖਣ ਲਈ ਕਿਹਾ। ਉਸ ਵੇਲੇ ਜ਼ਕਰੀਆ ਖਾਨ ਨੇ ਭਾਈ ਤਾਰਾ ਸਿੰਘ ਵਾਂ ਨੂੰ ਸ਼ਹੀਦ ਕਰਾ ਦਿੱਤਾ, ਜਿਸ ਕਾਰਨ ਸਾਰੀ ਸਿੱਖ ਕੌਮ ਵਿੱਚ ਗੁੱਸਾ ਫੈਲ ਗਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਪੈਦਾ ਹੋਈ ਫੁੱਟ ਤੇ ਨਿਰਾਸ਼ਤਾ ਖਤਮ ਕਰਕੇ ਕੌਮ ਇੱਕ ਵਾਰ ਫਿਰ ਸਰਕਾਰ ਨਾਲ ਟੱਕਰ ਲੈਣ ਲਈ ਤਿਆਰ ਹੋ ਗਈ। ਉਸ ਵਕਤ ਦੀਵਾਨ ਦਰਬਾਰਾ ਸਿੰਘ ਤੇ ਸਰਦਾਰ ਕਪੂਰ ਸਿੰਘ ਫੈਜ਼ਲਪੁਰੀਏ ਦੀ ਅਗਵਾਈ ਦੇ ਵਿੱਚ ਫੈਸਲਾ ਕੀਤਾ ਗਿਆ, ਲਾਹੌਰ ਸਰਕਾਰ ਤੋਂ ਭਾਈ ਤਾਰਾ ਸਿੰਘ ਜੀ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਆਰਥਿਕ ਨਾਕਾਬੰਦੀ ਕਰ ਦਿੱਤੀ ਜਾਵੇ। 7 ਸਾਲ ਸਿੰਘਾਂ ਨੇ ਲਾਹੌਰ ਦੀ ਅਜਿਹੀ ਆਰਥਿਕ ਨਾਕਾਬੰਦੀ ਕੀਤੀ ਕਿ ਜ਼ਕਰੀਆ ਖਾਨ ਦੇ ਨੱਕ ਵਿੱਚ ਦਮ ਕਰ ਦਿੱਤਾ ਸੀ। ਉਸ ਦਾ ਸਰਕਾਰੀ ਖਜ਼ਾਨਾ ਖਾਲੀ ਹੋ ਗਿਆ ਸੀ। ਜੋ ਵੀ ਬਾਹਰੋਂ ਰਕਮ ਆਉਂਦੀ, ਉਸ ਨੂੰ ਸਿੰਘ ਰਾਹ ਵਿੱਚ ਹੀ ਲੁੱਟ ਲੈਂਦੇ ਸਨ। ਅਖੀਰ ਜ਼ਕਰੀਆ ਖਾਨ ਨੇ ਸਿੱਖਾਂ ਦੇ ਨਾਲ ਸਮਝੌਤਾ ਕਰਨ ਦਾ ਮਨ ਬਣਾਇਆ। ਉਸ ਨੇ ਇਸ ਕੰਮ ਦੇ ਲਈ ਸਰਦਾਰ ਸੁਬੇਗ ਸਿੰਘ ਦੀ ਮਦਦ ਮੰਗੀ। ਉਸ ਨੇ ਸੁਬੇਗ ਸਿੰਘ ਜੀ ਨੂੰ ਸੱਦ ਕੇ ਕਿਹਾ ਕਿ ਤੁਸੀਂ ਕਹਿੰਦੇ ਰਹੇ ਕਿ ਸਿੱਖਾਂ ਦੇ ਨਾਲ ਮੁਗਲ ਸਰਕਾਰ ਨੂੰ ਵਿਗਾੜਨੀ ਨਹੀਂ ਚਾਹੀਦੀ, ਇਸ ਲਈ ਮੇਰੀ ਸਿੱਖਾਂ ਦੇ ਨਾਲ ਸਮਝੌਤਾ ਕਰਨ ਵਿੱਚ ਤੁਸੀਂ ਮਦਦ ਕਰੋ। ਇਹ ਗੱਲ ਸੁਣ ਸਰਦਾਰ ਸੁਬੇਗ ਸਿੰਘ ਜੀ ਨੇ ਸਭ ਤੋਂ ਪਹਿਲਾਂ ਸਮਝੌਤੇ ਦੀਆਂ ਸ਼ਰਤਾਂ ਪੁੱਛੀਆਂ। ਜ਼ਕਰੀਆ ਖਾਂ ਨੇ ਕਿਹਾ, ਸਿੱਖ ਰਾਜ ਵਿੱਚ ਗੜਬੜ ਕਰਨ ਤੋਂ ਹਟ ਜਾਣ। ਸੁਬੇਗ ਸਿੰਘ ਜੀ ਨੇ ਪੁੱਛਿਆ, ਇਸ ਬਦਲੇ ਤੁਸੀਂ ਸਿੱਖਾਂ ਨੂੰ ਕੀ ਦਿਓਗੇ? ਜ਼ਕਰੀਆ ਖਾਂ ਨੇ ਉਸ ਸਮੇਂ ਜਵਾਬ ਦਿੱਤਾ, ਉਹਨਾਂ ਦੇ ਇੱਕ ਆਗੂ ਨੂੰ ਨਵਾਬ ਦੀ ਪਦਵੀ ਦੇ ਦਿੱਤੀ ਜਾਵੇਗੀ। ਸਰਦਾਰ ਸੁਬੇਗ ਸਿੰਘ ਜੀ ਨੇ ਕਿਹਾ ਕਿ ਸਿੱਖਾਂ ਨੇ ਨਹੀਂ ਮੰਨਣਾ। ਜ਼ਕਰੀਆ ਖਾਂ ਨੇ ਕਿਹਾ, ਤੇ ਫਿਰ ਹੋਰ ਕੀ ਚਾਹੀਦਾ? ਸਰਦਾਰ ਸੁਬੇਗ ਸਿੰਘ ਜੀ ਨੇ ਪਹਿਲਾਂ ਉਹਨਾਂ ਨੂੰ ਆਪਣੇ ਗੁਰਧਾਮਾਂ ਦੀ ਖੁੱਲ੍ਹੀ ਯਾਤਰਾ ਸੇਵਾ ਸੰਭਾਲ ਦੀ ਆਗਿਆ ਦਿੱਤੀ ਜਾਵੇ। ਇਸ ਦੇ ਨਾਲ ਸਿੱਖਾਂ ਨੂੰ ਜਗੀਰ ਵੀ ਦਿੱਤੀ ਜਾਵੇ ਤਾਂ ਕਿ ਗੁਰਦੁਆਰਿਆਂ ਦੀ ਸੰਭਾਲ ਦੇ ਲਈ ਖਰਚ ਦਾ ਪ੍ਰਬੰਧ ਹੋ ਸਕੇ। ਜ਼ਕਰੀਆ ਖਾਂ ਨੇ ਸਾਰੇ ਸੁਝਾਅ ਮੰਨ ਲਏ। ਇਸ ਤਰ੍ਹਾਂ ਸਰਦਾਰ ਸੁਬੇਗ ਸਿੰਘ ਜੀ ਨੇ ਕਈ ਸ਼ਰਤਾਂ ਮਨਵਾ ਕੇ ਲਿਖਤੀ ਰੂਪ ਵਿੱਚ ਲੈ ਕੇ ਸਿੱਖਾਂ ਪਾਸ ਆ ਗਏ। ਸਰਦਾਰ ਸੁਬੇਗ ਸਿੰਘ ਜੀ ਨੇ ਦੀਵਾਨ ਦਰਬਾਰਾ ਸਿੰਘ ਨੂੰ ਸੁਨੇਹਾ ਭੇਜਿਆ ਤੇ ਫਿਰ ਮਿਲ ਕੇ ਸਾਰੀ ਗੱਲਬਾਤ ਕੀਤੀ। ਪਰ ਦੀਵਾਨ ਜੀ ਨੇ ਕਿਹਾ, ਮੈਂ ਇਸ ਵਿੱਚ ਕੁਝ ਨਹੀਂ ਕਰ ਸਕਦਾ, ਇਹ ਫੈਸਲਾ ਸਰਬੱਤ ਖਾਲਸੇ ਦਾ ਹੈ। ਸਰਦਾਰ ਸੁਬੇਗ ਸਿੰਘ ਜੀ ਨੇ ਬੇਨਤੀ ਕੀਤੀ, ਮੈਨੂੰ ਫਿਰ ਸਰਬੱਤ ਖਾਲਸੇ ਦੀ ਇਕੱਤਰਤਾ ਦੇ ਵਿੱਚ ਸੱਦ ਲਿਓ। ਇਸ ਤਰ੍ਹਾਂ ਸਰਬੱਤ ਖਾਲਸਾ ਨੂੰ ਸੱਦਿਆ ਗਿਆ ਤੇ ਸਰਦਾਰ ਸੁਬੇਗ ਸਿੰਘ ਜੀ ਨੇ ਮੁਗਲ ਸਰਕਾਰ ਦੇ ਵੱਲੋਂ ਭੇਜੀ ਗਈ ਨਵਾਬੀ ਦੀ ਪੇਸ਼ਕਸ਼ ਬਾਰੇ ਸਰਬੱਤ ਖਾਲਸੇ ਨੂੰ ਦੱਸਿਆ। ਸਿੱਖਾਂ ਨੇ ਸਭ ਤੋਂ ਪਹਿਲਾਂ ਨਵਾਬੀ ਦੀ ਪੇਸ਼ਕਸ਼ ਜੋ ਮੁਗਲ ਸਰਕਾਰ ਨੇ ਭੇਜੀ ਸੀ, ਉਸ ਨੂੰ 5 ਦਿਨਾਂ ਤੱਕ ਸਾਰੇ ਸਿੱਖਾਂ ਦੇ ਜੋੜਿਆਂ ਦੇ ਥੱਲੇ ਰੱਖਿਆ। ਇਸ ਤੋਂ ਬਾਅਦ ਸਿੱਖਾਂ ਨੇ ਇਸ ਪੇਸ਼ਕਸ਼ ਨੂੰ ਠੁਕਰਾ ਦਿੱਤਾ ਸੀ। ਇਸ ਤੋਂ ਬਾਅਦ ਭਾਈ ਸੁਬੇਗ ਸਿੰਘ ਜੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਇਸ ਵਿੱਚ ਸਿੱਖਾਂ ਦੀ ਹੀ ਜਿੱਤ ਹੈ ਕਿ ਜ਼ਕਰੀਆ ਖਾਨ ਵਰਗੇ ਸਹਿਮਤੀ ਲਈ ਤਿਆਰ ਹੋ ਗਏ ਹਨ ਤੇ ਨਾਲ ਹੀ ਗੁਰਦੁਆਰਿਆਂ ਦੀ ਮੁਰੰਮਤ ਤੇ ਦੇਖਭਾਲ ਵੀ ਸ਼ਰਧਾ ਦੇ ਨਾਲ ਕੀਤੀ ਜਾ ਸਕੇਗੀ। ਇਸ ਤੋਂ ਬਾਅਦ ਸੁਬੇਗ ਸਿੰਘ ਜੀ ਦੀ ਗੱਲ ਤੋਂ ਸਾਰੇ ਸਹਿਮਤ ਤਾਂ ਹੋ ਗਏ, ਪਰ ਕੋਈ ਵੀ ਸਿੱਖ ਨਵਾਬ ਬਣਨ ਲਈ ਤਿਆਰ ਨਹੀਂ ਸੀ। ਕਾਫੀ ਵਿਚਾਰ ਕਰਨ ਤੋਂ ਬਾਅਦ ਜਦੋਂ ਅਰਦਾਸ ਕੀਤੀ ਗਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਲਿਆ ਗਿਆ, ਤਾਂ ਹੁਕਮਨਾਮੇ ਵਿੱਚ ਆਏ ਵਾਕ ਨੂੰ ਸੁਣ ਕੇ ਜਥੇਦਾਰ ਸਰਦਾਰ ਦਰਬਾਰਾ ਸਿੰਘ ਜੀ ਨੇ ਉਸ ਵਕਤ ਸੰਗਤਾਂ ਨੂੰ ਪੱਖਾ ਝੁਲਾਉਣ ਦੀ ਸੇਵਾ ਕਰ ਰਹੇ ਸਰਦਾਰ ਕਪੂਰ ਸਿੰਘ ਜੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇਸ ਸਿੱਖ ਉੱਪਰ ਬੜੀ ਬਖਸ਼ਿਸ਼ ਹੈ, ਇਸ ਲਈ ਨਵਾਬੀ ਇਸ ਸਿੱਖ ਨੂੰ ਹੀ ਮਿਲਣੀ ਚਾਹੀਦੀ ਹੈ। ਸਰਦਾਰ ਕਪੂਰ ਸਿੰਘ ਜੀ ਨੇ ਸਰਬੱਤ ਖਾਲਸਾ ਦਾ ਹੁਕਮ ਮੰਨ ਕੇ ਨਵਾਬੀ ਦੀ ਪੇਸ਼ਕਸ਼ ਕੁਝ ਸ਼ਰਤਾਂ ਦੇ ਉੱਪਰ ਲੈਣੀ ਮਨਜ਼ੂਰ ਕਰ ਲਈ। ਨਵਾਬ ਕਪੂਰ ਸਿੰਘ ਜੀ ਨੇ ਕਿਹਾ ਕਿ ਨਵਾਬ ਬਣਨ ਤੋਂ ਬਾਅਦ ਉਸ ਨੂੰ ਪਹਿਲਾਂ ਵਾਂਗ ਘੋੜਿਆਂ ਦੀ ਲਿੱਦ ਚੁੱਕਣ ਤੇ ਸੰਗਤਾਂ ਨੂੰ ਪੱਖਾ ਝੱਲਣ ਦੀ ਸੇਵਾ ਕਰਨ ਦਿੱਤੀ ਜਾਵੇ। ਦੂਸਰਾ, ਨਵਾਬੀ ਦੀ ਪੁਸ਼ਾਕ ਨੂੰ ਸਭ ਤੋਂ ਪਹਿਲਾਂ ਪੰਜ ਸਿੱਖਾਂ ਦੇ ਪੈਰਾਂ ਨਾਲ ਛੁਹਾਇਆ ਜਾਵੇ, ਉਸ ਦੇ ਬਾਅਦ ਇਹ ਪੁਸ਼ਾਕ ਉਸ ਨੂੰ ਪਹਿਨਾਈ ਜਾਵੇ। ਤੀਸਰੀ ਸ਼ਰਤ, ਨਵਾਬੀ ਦੀ ਸਾਰੀ ਆਮਦਨ ਸਿੱਖਾਂ ਦੀ ਸਾਂਝੀ ਹੋਵੇਗੀ। ਇਸ ਤੋਂ ਬਾਅਦ ਇਹਨਾਂ ਸ਼ਰਤਾਂ ਦੇ ਤਹਿਤ ਕਪੂਰ ਸਿੰਘ ਜੀ ਨੇ ਨਵਾਬੀ ਦੀ ਪੇਸ਼ਕਸ਼ ਮਨਜ਼ੂਰ ਕਰ ਲਈ। ਇਸ ਫੈਸਲੇ ਤੇ ਜ਼ਕਰੀਆ ਖਾਨ ਬਹੁਤ ਖੁਸ਼ ਹੋਇਆ ਤੇ ਉਸ ਨੇ ਸਰਦਾਰ ਸੁਬੇਗ ਸਿੰਘ ਜੀ ਨੂੰ ਲਾਹੌਰ ਦਾ ਕੋਤਵਾਲ ਨਿਯੁਕਤ ਕਰ ਦਿੱਤਾ। ਜਦੋਂ ਜ਼ਕਰੀਆ ਖਾਨ ਦੀ ਸਿੰਘਾਂ ਨਾਲ ਫੇਰ ਖੜਕ ਗਈ ਤੇ ਸਿੰਘਾਂ ਨੇ ਉਸ ਦਾ ਮਾਲ ਫਿਰ ਲੁੱਟਣਾ ਸ਼ੁਰੂ ਕਰ ਦਿੱਤਾ, ਤਾਂ ਸੁਬੇਗ ਸਿੰਘ ਤੇ ਇਹ ਇਲਜ਼ਾਮ ਲਗਾ ਕੇ ਕੋਤਵਾਲ ਦੀ ਪਦਵੀ ਤੋਂ ਹਟਾ ਦਿੱਤਾ ਗਿਆ ਕਿ ਉਹ ਸਰਕਾਰੀ ਭੇਦ ਸਿੰਘਾਂ ਨੂੰ ਦੱਸਦੇ ਹਨ। ਦੂਜੇ ਪਾਸੇ ਜੇਕਰ ਆਪ ਜੀ ਦੇ ਪੁੱਤਰ ਸ਼ਾਹਬਾਜ਼ ਸਿੰਘ ਦੀ ਗੱਲ ਕਰੀਏ ਤਾਂ ਆਪ ਜੀ ਦਾ ਪੁੱਤਰ ਬੜਾ ਸੋਹਣਾ, ਤਿੱਖੇ ਨੈਣ ਨਕਸ਼ਾਂ ਵਾਲਾ, ਹੋਣਹਾਰ ਤੇ ਪ੍ਰਭਾਵਸ਼ਾਲੀ ਜਵਾਨ ਸੀ। ਜਿਸ ਮੌਲਵੀ ਪਾਸ ਉਹ ਵਿੱਦਿਆ ਪ੍ਰਾਪਤ ਕਰਦਾ ਸੀ, ਉਸ ਦੇ ਮਨ ਵਿੱਚ ਆਇਆ ਕਿਉਂ ਨਾ ਇਸ ਨੂੰ ਮੁਸਲਮਾਨ ਬਣਾਇਆ ਜਾਵੇ ਤੇ ਆਪਣੀ ਜਵਾਨ ਧੀ ਦਾ ਵਿਆਹ ਇਸ ਨਾਲ ਕੀਤਾ ਜਾਵੇ। ਉਸ ਨੇ ਸ਼ਾਹਬਾਜ਼ ਨੂੰ ਮੁਸਲਮਾਨ ਬਣਾਉਣ ਦਾ ਬੜਾ ਯਤਨ ਕੀਤਾ, ਪਰ ਸ਼ਾਹਬਾਜ਼ ਸਿੰਘ ਉਸ ਦੇ ਜਾਲ ਵਿੱਚ ਨਾ ਫਸਿਆ। ਅਖੀਰ ਖਿੱਝ ਕੇ ਮੌਲਵੀ ਉਸ ਨੂੰ ਡਰਾਉਣ ਧਮਕਾਉਣ ਲੱਗ ਪਿਆ ਤੇ ਉਸ ਦੇ ਨਾ ਮੰਨਣ ਤੇ ਇਲਾਕੇ ਦੇ ਹਾਕਮ ਪਾਸ ਸ਼ਿਕਾਇਤ ਕੀਤੀ ਕਿ ਸ਼ਾਹਬਾਜ਼ ਸਿੰਘ ਨੇ ਇਸਲਾਮ ਦਾ ਅਪਮਾਨ ਕੀਤਾ ਹੈ, ਇਸਲਾਮ ਵਿਰੁੱਧ ਗਲਤ ਬੋਲਦਾ ਹੈ ਤੇ ਲੋਕਾਂ ਨੂੰ ਭੜਕਾਉਂਦਾ ਹੈ। ਮੌਲਵੀ ਨੇ ਉਸੇ ਤਰ੍ਹਾਂ ਦੋਸ਼ ਲਗਾ ਕੇ ਕਹਾਣੀ ਘੜੀ ਜਿਸ ਤਰ੍ਹਾਂ ਹਕੀਕਤ ਰਾਏ ਵਿਰੁੱਧ ਕਹਾਣੀ ਘੜੀ ਗਈ ਸੀ। ਇਲਾਕੇ ਦੇ ਹਾਕਮ ਨੇ ਸ਼ਾਹਬਾਜ਼ ਸਿੰਘ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਜਾਰੀ ਕਰ ਦਿੱਤਾ ਤੇ ਉਸ ਨੂੰ ਗ੍ਰਿਫਤਾਰ ਕਰਕੇ ਲਾਹੌਰ ਭੇਜ ਦਿੱਤਾ ਗਿਆ। ਪਰ ਜ਼ਕਰੀਆ ਖਾਂ ਦੀ ਇਹਨਾਂ ਦਿਨਾਂ ਵਿੱਚ ਮੌਤ ਹੋ ਗਈ ਸੀ। ਉਸ ਦੇ ਪਿੱਛੋਂ ਯਹੀਆ ਖਾਨ ਪੰਜਾਬ ਦਾ ਗਵਰਨਰ ਬਣਿਆ। ਕੁਝ ਸਮਾਂ ਤਾਂ ਉਹ ਆਪਣੀ ਗੱਦੀ ਬਣਾਉਣ ਵਿੱਚ ਹੀ ਰੁੱਝਾ ਰਿਹਾ ਤੇ ਇਸ ਮਾਮਲੇ ਨੂੰ ਪਾਸੇ ਹੀ ਕਰ ਦਿੱਤਾ ਸੀ। ਜਦ ਉਹ ਵਿਹਲਾ ਹੋਇਆ ਤਾਂ ਉਸ ਨੇ ਸ਼ਾਹਬਾਜ਼ ਸਿੰਘ ਦਾ ਮੁਕੱਦਮਾ ਸੁਣਨਾ ਸ਼ੁਰੂ ਕੀਤਾ। ਉਸ ਨੇ ਮੌਲਵੀ ਦੇ ਬਿਆਨ ਤੇ ਇਲਾਕੇ ਦੇ ਚੌਧਰੀ ਦੀ ਰਿਪੋਰਟ ਨੂੰ ਠੀਕ ਮੰਨ ਕੇ ਦੋਸ਼ੀ ਕਰਾਰ ਦੇ ਦਿੱਤਾ ਤੇ ਨਾਲ ਹੀ ਉਸ ਦੇ ਪਿਤਾ ਸਰਦਾਰ ਸੁਬੇਗ ਸਿੰਘ ਤੇ ਵੀ ਇਸਲਾਮੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਤਹਿਤ ਗ੍ਰਿਫਤਾਰ ਕਰ ਲਿਆ। ਦੋਹਾਂ ਪਿਓ ਪੁੱਤਰ ਨੂੰ ਲਾਹੌਰ ਦੇ ਵੱਡੇ ਕਾਜੀ ਦੇ ਕੋਲ ਭੇਜ ਦਿੱਤਾ ਗਿਆ। ਉਸ ਨੇ ਪੁੱਛਿਆ, ਮੌਤ ਕਬੂਲ ਕਰੋਗੇ ਜਾਂ ਇਸਲਾਮ? ਸਿੰਘਾਂ ਨੇ ਆਪਣਾ ਧਰਮ ਤਾਂ ਕਿਸੇ ਕੀਮਤ ਤੇ ਨਹੀਂ ਸੀ ਛੱਡਣਾ, ਇਸ ਲਈ ਉਹਨਾਂ ਨੇ ਮੌਤ ਹੀ ਪ੍ਰਵਾਨ ਕਰਨੀ ਸਹੀ ਸਮਝੀ। ਇਸ ਤਰ੍ਹਾਂ 1745 ਈਸਵੀ ਨੂੰ ਪਹਿਲਾਂ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੇ ਚਾੜ੍ਹਿਆ ਗਿਆ।
ਇੱਕ ਵੱਡੇ ਲੋਹੇ ਦੇ ਚੱਕਰ, ਜਿਸ ਦੇ ਆਸ-ਪਾਸ ਵੱਡੇ ਵੱਡੇ ਤਿੱਖੇ ਸੂਏ ਲੱਗੇ ਹੋਏ ਸਨ, ਉਸ ਉੱਪਰ ਲਿਟਾ ਕੇ ਸ਼ਾਹਬਾਜ਼ ਸਿੰਘ ਨੂੰ ਬੰਨ੍ਹ ਦਿੱਤਾ ਗਿਆ। ਸਰਦਾਰ ਸੁਬੇਗ ਸਿੰਘ ਜੀ ਨੇ ਆਪਣੇ ਪੁੱਤਰ ਨੂੰ ਆਖਰੀ ਵਾਰ ਇੱਕੋ ਗੱਲ ਕਹੀ, ਪੁੱਤਰ, ਅਕਾਲ ਅਕਾਲ ਜਾਂਦਾ ਸ਼ਹੀਦੀ ਪ੍ਰਾਪਤ ਕਰੀਂ। ਇਸ ਤਰ੍ਹਾਂ ਸ਼ਾਹਬਾਜ਼ ਸਿੰਘ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਕੇ ਸ਼ਹੀਦੀ ਪ੍ਰਾਪਤ ਕਰ ਗਿਆ। ਇਸੇ ਤਰ੍ਹਾਂ ਜ਼ਾਲਮ ਹਾਕਮਾਂ ਨੇ ਸਰਦਾਰ ਸੁਬੇਗ ਸਿੰਘ ਨੂੰ ਵੀ ਸ਼ਹੀਦ ਕਰ ਦਿੱਤਾ। ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਸਾਧ ਸੰਗਤ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।